ਉਹ ਗੱਲ ਸੁਣ ਲੈ, ਉਹਦਾ ਡਿੰਪਲ ਵਾਸਤੇ ਰਿਸ਼ਤਾ ਆਇਆ ਸੀਗਾ।
ਹਾਂ ਹਾਂ ਹਾਂ। ਅੱਛਾ।
ਹਾਂ, ਮੇਰੇ ਦੋਸਤ ਨੇ ਦੱਸਿਆ।
ਹੂੰ।
ਹਾਂ, ਵਧੀਆ ਪਰਿਵਾਰ ਹੈ ਪੂਰਾ।
ਫਿਰ ਤਾਂ ਠੀਕ ਹੈ। ਕੀ ਕਰਦਾ ਮੁੰਡਾ?
ਹਾਂ, ਮੁੰਡਾ ਤਾਂ ਪਤਾ ਨਹੀਂ ਕੀ ਕਰਦਾ ਕੀ ਨਹੀਂ, ਤੈਨੂੰ ਦੱਸ ਦਿੰਨਾ, ਪਰ ਐ ਕੁੜੀ ਰਾਜ ਕਰੂਗੀ।
ਪਰ ਮੈਂ ਤਾਂ ਸੁਣਿਆ ਜਿਵੇਂ ਤੁਸੀਂ ਰਾਤ ਵੀ ਕਹਿ ਰਹੇ ਵੀ ਉਹ ਸਰਕਾਰੀ ਨੌਕਰੀ ਤੇ ਹੈ ਮੁੰਡਾ।
ਉਹ ਸਰਕਾਰੀ ਨੌਕਰੀ ਵੀ ਹੈ, ਜ਼ਮੀਨ ਵੀ ਹੈ, ਸਾਰਾ ਕੁਝ ਹੈ, ਨਜ਼ਾਰੇ ਲਊਗੀ।
ਫੇਰ
ਹਾਂ, ਉੱਥੇ ਰਾਜ ਕਰੂ ਰਾਜ।
ਲੈ ਫੇਰ ਤਾਂ ਵਧੀਆ ਉਹਦੀ ਕਿਸਮਤ ਹੈ ਹਨਾ।
ਹਾਂ।
ਫਿਰ ਤੁਸੀਂ ਹੁਣ ਕੀ ਕਿਹਾ ਵੀ ਕਦੋਂ ਬਿਠਾਣਾ? ਫਿਰ ਆਪਾਂ ਡਿੰਪਲ ਨਾਲ ਗੱਲ ਕਰਦੇ ਹਾਂ ਹਨਾ। ਲੈ ਆ ਹੀ ਗਈ ਏ।
ਆ ਗਈ ਲੈ।
ਚਲ ਆ ਜਾ ਕੁੜੀ, ਬਹਿ ਜਾ ਬਹਿ ਜਾ।
ਚਲ ਆ ਜਾ, ਆ ਜਾ।
ਕੀ ਹੋ ਗਿਆ? ਕੀ ਗੱਲਾਂ ਹੋ ਰਹੀਆਂ ਨੇ?
ਗੱਲਾਂ ਤੇਰੇ ਬਾਰੇ ਹੋ ਰਹੀਆਂ, ਹੋਰ ਕੀ ਹੋ ਰਹੀਆਂ ਗੱਲਾਂ?
ਮੇਰੇ ਬਾਰੇ ਵੀਰੇ?
ਹੋਰ।
ਕੀ ਗੱਲਾਂ?
ਉਹ ਭਾਈ ਤੇਰੇ ਵਾਸਤੇ ਮੁੰਡਾ ਦੇਖਿਆ, ਬਹੁਤ ਵਧੀਆ, ਨਜ਼ਾਰੇ ਲਏਂਗੀ, ਜ਼ਮੀਨ ਵੀ ਹੈ, ਸਰਕਾਰੀ ਨੌਕਰੀ ਕਰਦਾ ਨਾਲੇ।
ਹੂੰ। ਹੋਰ ਸਾਰੀ ਉਮਰ ਰਾਜ ਕਰੇਂਗੇ ਉਹਦੇ ਨਾਲ, ਯਾਦ ਰੱਖੇਂਗੇ ਵੀ ਅਸੀਂ ਰਿਸ਼ਤਾ ਕਰਿਆ ਸੀ।
ਹਾਂ।
ਅਹ, ਵੀਰੇ, ਤੁਸੀਂ ਉਹਨਾਂ ਕੋਲ ਗੱਲ ਤਾਂ ਨਹੀਂ ਕੀਤੀ ਹਜੇ ਕੋਈ? ਪੱਕਾ ਤਾਂ ਨਹੀਂ ਕੀਤਾ ਮੇਰਾ ਰਿਸ਼ਤਾ?
ਕਿਉਂ, ਕੀ ਹੋ ਗਿਆ?
ਹੋ ਕੀ ਗਿਆ? ਪੱਕੇ ਵਰਗੇ ਹੀ ਸਮਝ, ਗੱਲ ਹੋ ਜਾਂਦੀ ਹੈ ਬੜਿਆਂ ਨੇ ਜਾਂ ਕੋਈ ਗੱਲ ਕਰ ਲਈ, ਪੱਥਰ ਤੇ ਲਕੀਰ ਹੁੰਦੀ ਹੈ, ਉਹ ਕਿਤੇ ਗਿਆ ਹੈ?
ਹਾਂ
ਦੱਸ, ਹੱਦ ਹੋ ਗਈ।
ਹਾਂ।
ਅ- ਅਸਲ ਦੇ ਵਿੱਚ ਮੈਂ
ਕੀ ਦੱਸ?
ਬੋਲ।
ਮੈਂ ਭਾਬੀ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਹਾਂ ਦੱਸ ਦੱਸ, ਪੁੱਛਣ ਤੇ ਡਏ ਆ ਤੈਨੂੰ ਵੀ ਦੱਸ।
ਸੁਣ ਰਹੇ ਆ, ਕਰ ਗੱਲ ਜੋ ਕਰਨੀ ਹੈ, ਹੋਰ ਗੱਲ ਕਰੇਂਗੀ?
ਹੌਲੀ ਬੋਲੋ, ਹੌਲੀ ਬੋਲੋ। ਹਾਂ ਦੱਸ।
ਮੈਨੂੰ ਇਹ ਰਿਸ਼ਤਾ ਪਸੰਦ ਨਹੀਂ।
ਤੇ ਦੇਖਿਆ ਨਹੀਂ ਹਜੇ, ਪਸੰਦ ਕੀ ਲੈ ਤੂੰ ਦੇਖਿਆ ਪਹਿਲਾਂ?
ਬਿਨਾਂ ਦੇਖੇ ਹੀ ਨਾ ਪਸੰਦ?
ਦੱਸੋ।
ਅਮ, ਮੈਂ ਅਸਲ ਦੇ ਵਿੱਚ ਭ- ਭਾਬੀ
ਪਹਿਲਾਂ ਮੁੰਡਾ ਦੇਖ ਲੈ।
ਹਾਂ।
ਕਿਸੇ ਹੋਰ ਹੋਰ ਨਾਲ ਵਿਆਹ ਕਰਨਾ ਸੀ।
ਲੋ ਸੁਣ ਲੋ ਗੱਲ, ਸੁਣ ਲੋ। ਕੀ ਕਰਦਾ?
ਤੂੰ ਕਿਹਦੇ ਨਾਲ ਕਰਨਾ ਵਿਆਹ ਹੁਣ?
ਅ, ਵੀਰੇ, ਬਹੁਤ ਚੰਗਾ ਮੁੰਡਾ ਆ ਉਹ, ਮੈਨੂੰ ਬਹੁਤ ਪਿਆਰ ਕਰਦਾ ਉਹ।
ਅੱਛਾ
ਜੇ ਮੈਂ ਕਿਤੇ ਹੋਰ ਵਿਆਹ ਕਰ ਲਿਆ ਨਾ ਭਾਬੀ, ਉਹ ਮੇਰੇ ਬਿਨਾਂ ਮਰ ਜਾਊਗਾ। ਉਹਨੇ ਮੈਨੂੰ ਕਹਿ ਰੱਖਿਆ ਆ। ਇੱਕ ਵਾਰੀ ਤਾਂ ਉਹਨੇ ਮੇਰੇ ਪਿੱਛੇ ਹੱਥ ਵੀ ਕੱਟ ਲਿਆ ਸੀਗਾ। ਛੇ ਮਹੀਨੇ ਹੋ ਗਏ, ਉਹ ਤਾਂ ਮੇਰੇ ਮਗਰ ਹੱਥ ਧੋ ਕੇ ਪਿਆ ਹੋਇਆ, ਉਹਨੇ ਮੇਰੇ ਬਿਨਾਂ ਰਹਿਣਾ ਨਹੀਂ, ਮੈਨੂੰ ਪਤਾ।
ਪਹਿਲਾਂ ਮੈਨੂੰ ਐ ਪਹਿਲਾਂ ਮੈਨੂੰ ਐ ਤਾਂ ਦੱਸ।
ਅੱਛਾ, ਨਾ ਸਾਡੇ ਨਾਲ ਵੀ ਵੱਧ ਪਿਆਰ ਕਰਦਾ?
ਇੱਕ ਮਿੰਟ।
ਚਾਰ ਦਿਨ ਦਾ ਤੈਨੂੰ ਮਿਲਿਆ ਹੈ ਮੁੰਡਾ, ਅੱਛਾ ਉਹ ਤੈਨੂੰ ਪਿਆਰਾ ਹੋ ਗਿਆ।
ਐ ਤਾਂ
ਅਸੀਂ ਜਿਹੜੇ ਇੰਨੇ ਸਾਲ ਹੋ ਗਏ ਤੈਨੂੰ ਪਿਆਰ, ਅਸੀਂ ਪਿਆਰ ਹੀ ਨਹੀਂ ਕਰਦੇ। ਆ ਸਾਲੇ ਨਵਾਂ ਪਿਆਰ ਪਤਾ ਨਹੀਂ ਕਿੱਥੋਂ ਆ ਗਿਆ।
ਨਹੀਂ, ਇੰਨਾ ਦੱਸ ਮੁੰਡਾ ਕਰਦਾ ਕੀ ਏ?
ਆ ਚਾਰ ਦਿਨ ਵਾਲਾ ਪਿਆਰ, ਕਹਿੰਦੀ ਮਰ ਜੂਗਾ ਅਸੀਂ।
ਚੁੱਪ ਕਰੋ, ਗੱਲ ਤਾਂ ਸੁਣ ਲੈਂਦਾ ਪਹਿਲਾਂ। ਕਰਦਾ ਕੀ ਮੁੰਡਾ, ਪੁੱਛ ਤੇ ਲੈਣ ਦੋ।
ਅ, ਉਹਦਾ ਨਾ ਬਹੁਤ ਵਧੀਆ ਕੰਮ ਸੀਗਾ।
ਹੂੰ।
ਪਹਿਲਾਂ ਕਿਸੇ ਦੁਕਾਨ ਤੇ ਲੱਗਿਆ ਹੋਇਆ ਸੀ ਕੱਪੜਿਆਂ ਵਾਲੀ ਦੇ, ਪਰ ਉਹਨਾਂ ਨੇ ਹਟਾਤਾ। ਹੁਣ ਮੈਨੂੰ ਕਹਿੰਦਾ ਸੀ, ਕਹਿੰਦਾ ਡਿੰਪਲ ਹੁਣ ਮੇਰੀ ਨਾ ਅ, ਕਿਸੇ ਵਧੀਆ ਸ਼ੋਰੂਮ ਤੇ ਲੱਗ ਜੂਗਾ, ਦਸ ਕੁ ਹਜ਼ਾਰ ਉਹਨੂੰ ਦੇਣਗੇ।
ਹਜੇ ਲੱਗਣਾ ਹੈ ਤੇ ਉਹ ਕਿੱਥੇ ਸਰਕਾਰੀ ਨੌਕਰੀ, ਜ਼ਮੀਨ ਇਹਦਾ ਦਿਮਾਗ ਵੇਖ ਲਓ।
ਨਹੀਂ, ਮੇਰੀ ਗੱਲ ਤਾਂ ਸੁਣ ਲਓ। ਉਹ ਤਾਂ ਸ਼ੌਂਕ ਨੂੰ ਕੰਮ ਕਰਦਾ, ਉਹਦੀ ਬਹੁਤ ਵੱਡੀ ਕੋਠੀ ਆ, ਮੈਂ ਆਪ ਦੇਖੀ ਹੋਈ ਆ ਫੋਟੋਆਂ 'ਚ ਵੀ।
ਹੋ ਫੋਟੋਆਂ 'ਚ।
ਉਹ ਬਹਿ ਜਾ, ਬਹਿ ਜਾ। ਕਿਹੜਾ ਇਹੋ ਜਿਹਾ ਬੰਦਾ ਹੈ ਜਿਹੜਾ ਸ਼ੌਂਕ ਨੂੰ ਆ ਕੱਪੜਿਆਂ ਦੀ ਦੁਕਾਨ ਦੇ ਸ਼ੋਰੂਮਾਂ ਤੇ ਕੰਮ ਕਰੇ?